ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਅੱਜ ਇੱਥੇ ਆਈ ਅਸੀਂ ਅ, ਜੋ ਕਿ ਨਿਊ ਗੁਲਦਸਤਾ ਤੇ ਇੱਕ ਆਸ ਫਾਊਂਡੇਸ਼ਨ ਕਰਵਾ ਰਹੇ ਆ ਇੱਥੇ ਵੈਰਾਈਟੀ ਭਰਪੂਰ ਪ੍ਰਦਰਸ਼ਨੀ ਦੇ ਵਿੱਚ, ਤੇ ਜਿਹੜਾ ਕਿ ਥ੍ਰੀ ਡੀ ਬੁੱਕਸ ਬਾਰੇ ਗੱਲ ਕਰਨੀ ਸੀਗੀ, ਤੇ ਅੱਜ ਨਾਲ ਪ੍ਰੋਪਰ ਗੱਲ ਕਰਾਂਗੇ ਵੀ ਕਿਵੇਂ ਤਿਆਰ ਕਰੀਆਂ, ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਆਈਡੀਆ ਆਇਆ ਤੇ ਇਹਦਾ ਬੱਚਿਆਂ ਨੂੰ ਕੀ ਬੈਨੀਫਿਟ ਆ, ਸਾਰੀਆਂ ਗੱਲ ਕਰਾਂਗੇ ਬਾਈ ਜੀ ਨਾਲ ਆਪਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਭ ਨੂੰ।
ਹਾਂਜੀ, ਅਣਖ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸਰ।
ਤੇ ਸਰ, ਸਾਡੇ ਅਣਖ ਚੈਨਲ ਰਾਹੀਂ ਤੁਸੀਂ ਦੱਸੋ ਵੀ ਤੁਹਾਡੇ ਦਿਮਾਗ 'ਚ ਕਿੱਦਾਂ ਇਹ ਆਈਡੀਆ ਆਇਆ ਹੈ ਨਾ ਵੀ ਬੱਚਿਆਂ ਲਈ ਕੁਝ ਕਰਿਆ ਜਾਵੇ, ਤੇ ਤੁਹਾਡੀ ਜਿਹੜੀ ਸਟੱਡੀ ਆ ਉਹ ਚੱਲ ਰਹੀ ਆ ਕਿ ਪੂਰੀ ਹੋ ਚੁੱਕੀ ਆ?
ਹਾਂਜੀ ਸਰ। ਸਰ ਇਹ ਆਈਡੀਆ ਬੇਸਿਕਲੀ ਇਸ ਤਰੀਕੇ ਨਾਲ ਆਇਆ, ਐਕਚੁਅਲੀ ਦੋ ਸਾਲ ਪਹਿਲਾਂ ਅਸੀਂ ਸਰਚ ਕਰ ਰਹੇ ਸੀ।
ਪਹਿਲਾਂ ਸਰ ਤੁਸੀਂ ਆਪਣਾ ਆਪਣਾ ਨਾਮ ਦੱਸ ਦਿਓ ਤੇ ਆਪਣੀ ਪੂਰੀ ਟੀਮ ਦਾ ਨਾਮ ਜਾਣੂ ਕਰਵਾ ਦਿਓ ਨਾ।
ਹਾਂਜੀ ਹਾਂਜੀ ਜ਼ਰੂਰ ਸਰ।
ਹਾਂਜੀ
ਸਰ ਅਸੀਂ ਸਰ ਸਕਰੋਲ ਤੋਂ ਹੈ। ਸਰ ਮੇਰਾ ਨਾਮ ਰੋਹਿਤ ਕੁਮਾਰ ਹੈ ਐਂਡ I am ਇੱਕ ਸੌਫਟਵੇਅਰ ਇੰਜੀਨੀਅਰ ਹੈ ਐਂਡ ਲਾਸਟ ਈਅਰ ਮੈਂ ਮਤਲਬ ਇਸੀ ਸਾਲ ਮੈਂ ਗ੍ਰੈਜੂਏਸ਼ਨ ਹੋਈ ਹੈ ਸਰ ਮੇਰੀ।
ਹਾਂਜੀ ਹਾਂਜੀ
ਐਂਡ ये मिस साक्षी अपने ये मेरी टीम है सर। इंट्रोड्यूस करें प्लीज़, अपना नाम बता दीजिए, है ना।
अ, मेरा नाम साक्षी सुरभि है, मैं बिहार से हूँ।
अ, मेरा नाम नागसाई पवन है, मैं आंध्रा से हूँ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਪ੍ਰਭਜੋਤ ਖੰਨਾ ਹੈ, ਮੈਂ ਤਲਵੰਡੀ ਸਾਬੋ ਸੇ ਹੂੰ।
ਸਤਿ ਸ਼੍ਰੀ ਅਕਾਲ, मेरा नाम सौम्या है, मैं दिल्ली से हूँ।
ਹਾਂਜੀ ਸਰ, ਹੁਣ ਆਪਾਂ ਅੱਗੇ ਗੱਲ ਕਰੀਏ ਹਨਾ।
ਹਾਂਜੀ ਸਰ, ਇਹ ਸਭ ਸਰ ਸੌਫਟਵੇਅਰ ਡਿਵੈਲਪਰ ਹੀ ਹੈ, ਸਾਰੇ ਸੌਫਟਵੇਅਰ ਇੰਜੀਨੀਅਰਸ ਹੀ ਹੈ ਸਰ, ਜਿਨ੍ਹਾਂ ਨੇ ਬੁੱਕਸ ਬਣਾਈਆਂ ਸਰ।
ਹਾਂਜੀ ਹਾਂਜੀ, ਤੁਹਾਡੀ ਸਾਰੀ ਟੀਮ ਹੈ ਇਹ।
ਹਾਂਜੀ ਸਰ।
ਹਾਂਜੀ, ਚਲੋ ਤੇ ਸਰ ਦੱਸੋ ਵੀ ਥ੍ਰੀ ਡੀ ਬੁੱਕ ਦਾ ਤੁਹਾਡੇ ਦਿਮਾਗ 'ਚ ਕਿੱਦਾਂ ਇਹ ਆਈਡੀਆ ਆਇਆ ਹਨਾ ਵੀ ਬੱਚਿਆਂ ਲਈ ਅਸੀਂ ਕੁਝ ਨਵਾਂ ਲੈ ਕੇ ਆਈਏ, ਤੁਸੀਂ ਇਹ ਨਵਾਂ ਲੈ ਕੇ ਆਏ ਹੋ, ਇਹਦੇ ਬਾਰੇ ਦਿਓ ਸਾਰੀ ਜਾਣਕਾਰੀ ਹੈ ਨਾ।
ਹਾਂਜੀ ਜ਼ਰੂਰ ਸਰ।
ਹਾਂਜੀ
ਐਕਚੁਅਲੀ ਇੰਜੀਨੀਅਰਿੰਗ ਦੇ ਵਿੱਚ ਅਸੀਂ ਕਾਫੀ ਚੀਜ਼ਾਂ ਦੇਖਦੇ ਹਾਂ ਸਰ। ਅਸੀਂ ਪ੍ਰੈਕਟੀਕਲ ਚੀਜ਼ਾਂ ਬਾਰੇ ਜਾਣਦਾ ਜ਼ਿਆਦਾ ਜਾਣਕਾਰੀ ਜੇ ਸਾਨੂੰ ਮਿਲਦੀ ਆ, ਅਸੀਂ ਬੈਟਰ ਚੀਜ਼ਾਂ ਬਿਲਡ ਕਰ ਸਕਦੇ ਹਾਂ।
ਹਾਂਜੀ।
ਪਰ ਦੇਖਿਆ ਜਾਵੇ ਆਪਣੀ ਐਜੂਕੇਸ਼ਨ ਦੇ ਵਿੱਚ ਆਪਾਂ ਨੂੰ ਡੇਢ ਸੌ ਸਾਲ ਪਹਿਲੇ ਜਿਵੇਂ ਟੀਚਰਸ ਕੀ ਹੁੰਦੇ ਸੀ, ਕਲਾਸ 'ਚ ਆਉਂਦੇ ਸੀ, ਇੱਕ ਬੋਰਡ ਦੇ ਜ਼ਰੀਏ ਟੀਚ ਕਰਕੇ ਚਲੇ ਗਏ, ਹਨਾ।
ਹਾਂਜੀ
ਹੁਣ ਦੀ ਗੱਲ ਕਰੀਏ, ਹੁਣ ਵੀ ਸੇਮ ਚੀਜ਼ ਫੋਲੋ ਹੋ ਰਹੀ ਹੈ, ਕੋਈ ਚੇਂਜ ਹੀ ਨਹੀਂ ਆਇਆ।
ਹਾਂਜੀ ਬਿਲਕੁਲ।
ਪਰ ਜਿਵੇਂ ਬਾਕੀ ਸੈਕਟਰ ਦੇਖੀਏ, ਆਟੋਮੋਬਾਈਲ ਇੰਡਸਟਰੀ ਆ, ਪਹਿਲਾਂ ਘੋੜਾ ਘੋੜਾ ਗੱਡੀ ਹੁੰਦੀ ਸੀ, ਹੁਣ ਕੀ ਹੋ ਗਿਆ, ਆਪਣੇ ਕੋਲੇ ਕਾਰਸ ਆ ਗਏ ਨੇ ਵਧੀਆ ਵਧੀਆ, ਹਨਾ।
ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਸਿਰਫ ਟੈਲੀਫੋਨਸ ਹੁੰਦੇ ਸੀ, ਹੁਣ ਆਪਣੇ ਕੋਲੇ ਕੀ ਆ ਗਿਆ, ਸਮਾਰਟਫੋਨਸ ਆ ਗਏ, ਮਲਟੀ ਕੈਮਰਾ ਫੋਨਸ ਉਹਨਾਂ ਕੋਲੇ, ਹੁਣ ਤਾਂ ਫਲਿਪੇਬਲ ਫੋਨਸ ਵੀ ਆ ਚੁੱਕੇ ਸਰ।
ਹਾਂਜੀ। ਬਿਲਕੁਲ।
ਪਰ ਜਿਹੜੀ ਚੀਜ਼ ਦੇਸ਼ ਦੀ ਨੀਂਵ ਹੈ ਐਜੂਕੇਸ਼ਨ, ਉਹ ਤੇ ਕੋਈ ਇਫੈਕਟ ਹੀ ਨਹੀਂ ਹੋਇਆ ਆਪਣੀ ਟੈਕਨੋਲੋਜੀ ਦਾ।
ਹਾਂਜੀ
ਤਾਂ ਸੋਚਿਆ ਕਿ ਬੱਚੇ ਦੀ ਪੜ੍ਹਾਈ ਕਿਸ ਤਰੀਕੇ ਨਾਲ ਵਧੀਆ ਬਣਾ ਸਕਦੇ ਹਾਂ। ਤਾਂ ਇਹ ਪ੍ਰੈਜ਼ੈਂਟ ਦੇ ਰਿਸੋਰਸਸ ਹੈਗੇ ਆ, ਉਹਦੇ ਵਿੱਚ ਕੀ ਹੈ ਕਿ ਬੱਚੇ ਨੂੰ ਕੰਟਰੋਲ ਉਹਦੇ ਕੋਲ ਕੋਈ ਨਹੀਂ, ਉਹਨੇ ਸਿਰਫ ਦੇਖ ਲਿਆ, ਵੀਡੀਓ ਦੇਖ ਲਈ ਜ਼ਿਆਦਾ ਤੋਂ ਜ਼ਿਆਦਾ, ਹੋਰ ਕੀ ਕਰ ਲਿਆ।
ਹਾਂਜੀ
ਪਰ ਅਸੀਂ ਥ੍ਰੀ ਡੀ ਮਾਡਲਸ ਦੇ ਬਾਰੇ ਸੋਚਿਆ ਕਿ ਬੱਚੇ ਨੂੰ ਇਨ ਹੈਂਡ ਦਿੱਤਾ ਜਾਵੇ, ਉਹਨੇ ਚੀਜ਼ ਉਹਨੇ ਹੱਥ ਦੇ ਵਿੱਚ ਆ ਜਾਵੇ, ਉਹ ਚੀਜ਼।
ਉਹਦੇ ਆਸੇ-ਪਾਸੇ ਉਹ ਚੀਜ਼ ਉਹ ਦੇਖ ਸਕੇ ਆਪਦੇ ਰੀਅਲ ਵਰਲਡ ਦੇ ਵਿੱਚ।
ਹਾਂਜੀ।
ਅਸੀਂ ਇਹਦੇ ਲਈ ਕੀ ਕੀਤਾ ਸੀ, ਇੱਕ ਟੈਕਨੋਲੋਜੀ ਤੇ ਪਤਾ ਚੱਲਿਆ ਸਾਨੂੰ, ਉਹ ਹੈ A R, augmented reality, A R sir.
ਹਾਂਜੀ।
ਤਾਂ ਅਸੀਂ ਇਸ ਟੈਕਨੋਲੋਜੀ ਪਤਾ ਚੱਲਿਆ ਤਾਂ ਅਸੀਂ ਕੰਪਨੀ ਫਾਈਂਡ ਆਊਟ ਕੀਤੀ ਸਰ। ਅਸੀਂ ਕੰਪਨੀ ਫਾਊਂਡ ਕੀਤੀ ਸਕਰੋਲ A R। ਅਸੀਂ ਉਹਦੇ ਵਿੱਚ ਕੀ ਕੰਮ ਕਰਦੇ ਹਾਂ ਸਰ, ਜਿੰਨੀ ਆਪਣੀ ਬੁੱਕਸ ਹੈਗੀਆਂ ਉਹਨਾਂ ਨੂੰ ਕੀ ਕਰਦੇ ਹਾਂ ਅਸੀਂ ਸਰ, ਥ੍ਰੀ ਡੀ ਮਾਡਲ 'ਚ ਕਨਵਰਟ ਕਰ ਦਿੰਦੇ ਹਾਂ ਉਹਨਾਂ ਦੀ ਬੁੱਕਸ।
ਹਾਂਜੀ। ਹੂੰ।
ਜਿਹੜੇ ਆਪਣੇ ਐਗਜ਼ਾਮਪਲ ਲਈ ਦਿਲ ਦੀ ਫੋਟੋ ਹੈ, ਉਹ ਥ੍ਰੀ ਡੀ ਮਾਡਲ ਬਣਾ ਦਿੰਦੇ ਹਾਂ।
ਹਾਂਜੀ।
ਸਾਡੀ ਇੱਕ ਐਪਲੀਕੇਸ਼ਨ ਆ ਨੈਕਸਟ ਡਾਟ, ਉਹਦੇ ਨਾਲ ਕੀ ਹੈ ਸਰ, ਜਦੋਂ ਬੱਚਾ ਸਕੈਨ ਕਰੂਗਾ ਸਾਡੀ ਬੁੱਕ ਨੂੰ, ਇਹ ਬੁੱਕਸ ਸਾਡੇ ਵੱਲੋਂ ਹੀ ਡਿਜ਼ਾਈਨ ਕੀਤੀਆਂ ਗਈਆਂ ਸਾਰੀਆਂ ਐਂਡ ਇਹ ਸਾਰੀਆਂ ਬੁੱਕਸ ਗਵਰਨਮੈਂਟ ਤੋਂ ਅਪਰੂਵਡ ਹੈ ਸਰ।
ਬਿਲਕੁਲ। ਹੂੰ। ਓਕੇ।
ਹਾਂਜੀ, ਤਾਂ ਹੁਣ ਅਸੀਂ ਚਾਹੁੰਦੇ ਸੀਗੇ ਕਿ ਬੱਚਿਆਂ ਨੂੰ ਵਧੀਆ ਤੋਂ ਵਧੀਆ ਨੌਲੇਜ ਦਿੱਤੀ ਜਾਵੇ ਤੇ ਪ੍ਰੈਕਟੀਕਲ ਨੌਲੇਜ ਦਿੱਤੀ ਜਾਵੇ।
ਹਾਂਜੀ।
ਉਹ ਕਦੋਂ ਪੋਸੀਬਲ ਹੈ? ਜਦੋਂ ਆਪਾਂ ਹੁਣ ਆਪਾਂ ਐਗਜ਼ਾਮਪਲ ਲੈਂਦੇ ਹਾਂ ਸਰ, ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਉਹ ਚੀਜ਼ ਦੇਖਦੇ ਹਾਂ, ਆਪਾਂ ਨੂੰ ਯਾਦ ਰਹਿੰਦੀ ਉੱਥੇ ਕੀ ਚੀਜ਼ ਸੀ, ਆਪਾਂ ਕਿੰਨਾ ਕੁ ਚੱਲੇ ਉੱਥੇ, ਹੈ ਨਾ, ਕਿੰਨੀ ਕੁ ਉਚਾਈ ਸੀ।
ਹੂੰ ਹੂੰ। ਹਾਂਜੀ। ਬਿਲਕੁਲ।
ਤਾਂ ਆਪਣਾ ਕੀ ਹੈ, ਮਾਈਂਡ ਅਲੱਗ-ਅਲੱਗ ਵੇ ਨਾਲ ਇਨਫੋਰਮੇਸ਼ਨ ਕੰਜ਼ਿਊਮ ਕਰਦਾ।
ਹਾਂਜੀ।
ਆਪਾਂ ਕਿਸੇ ਚੀਜ਼ ਨੂੰ ਛੂ ਲਿਆ, ਦੇਖ ਲਿਆ, ਸਮੈਲ ਕਰ ਲਿਆ, ਇਸ ਤਰੀਕੇ ਨਾਲ ਕੀ ਅਸੀਂ ਜਾਂ ਆਪਾਂ ਸੁਣ ਲਿਆ, ਅਸੀਂ ਐਸੀ ਚੀਜ਼ ਨੂੰ ਮਿਕਸ ਅਪ ਕਰਕੇ ਇੱਕ ਐਪਲੀਕੇਸ਼ਨ ਬਿਲਡ ਕੀਤੀ ਹੈ ਐਸੇ ਐਸੇ ਬਿਹਾਫ ਤੇ।
ਹੂੰ ਹੂੰ। ਹਾਂਜੀ।
ਇਹਦੇ ਲਈ ਕੀ ਕੀਤਾ, ਹੁਣ ਮੰਨ ਲਓ ਥ੍ਰੀ ਡੀ ਬੁੱਕਸ ਇਸ ਤਰੀਕੇ ਦੀਆਂ, ਮੰਨ ਲਓ ਆਪਾਂ ਸਪੇਸ ਦੇ ਬਾਰੇ ਗੱਲ ਕੀਤੀ ਤਾਂ ਆਪਾਂ ਧਰਤੀ ਦੀ ਮੰਨ ਲਓ ਆਪਾਂ ਦੇਖਣਾ ਜਾਂ ਬੱਚੇ ਨੂੰ ਧਰਤੀ ਦਿਖਾਣੀ ਆ, ਧਰਤੀ ਕਿਸ ਤਰੀਕੇ ਦੀ ਹੁੰਦੀ ਆ, ਤਾਂ ਕੀ ਕੀਤਾ, ਸਿੰਪਲੀ ਆਪਾਂ ਸਾਡੀ ਐਪਲੀਕੇਸ਼ਨ ਦੇ ਥਰੂ, ਮੈਂ ਤੁਹਾਨੂੰ ਗੋ ਥਰੂ ਕਰਾ ਕਰਾ ਸਕਦਾ ਸਰ?
ਹਾਂਜੀ। ਹੂੰ। ਹਾਂਜੀ। ਹਾਂ, ਬਿਲਕੁਲ ਬਿਲਕੁਲ ਸਰ।
ਹਾਂਜੀ,
ਆਪਾਂ ਐਕਸਪੈਰੀਮੈਂਟ ਵੀ ਕਰਾ ਕੇ ਦਿਖਾਈਏ ਨਾ।
ਜ਼ਰੂਰ ਸਰ।
ਹਾਂ।
ਸਾਡੀ ਜਿਵੇਂ ਐਪਲੀਕੇਸ਼ਨ ਹੈ ਸਰ, ਪਹਿਲਾਂ ਤੁਸੀਂ ਬੁੱਕ ਸਿਲੈਕਟ ਹੋ ਜਾਂਦੀ ਆ, then book select ਕਰਨ ਤੋਂ ਬਾਅਦ ਤੁਸੀਂ ਪ੍ਰੋਸੀਡ ਕੀਤਾ। ਇੱਥੇ ਆਪਣੇ ਕੋਲ ਸਰ ਦੋ ਲੈਂਗੁਏਜਸ ਹੈ, ਹਿੰਦੀ ਤੇ ਇੰਗਲਿਸ਼। ਤਾਂ ਆਪਾਂ ਕੀ ਕੀਤਾ, ਮੰਨ ਲਓ ਇੰਗਲਿਸ਼ ਦੇ ਵਿੱਚ ਆਪਾਂ ਚਲੇ ਗਏ। ਇਸ ਤੋਂ ਬਾਅਦ ਆਪਾਂ ਇੱਕ ਦੋ ਚੀਜ਼ਾਂ ਇੱਥੇ ਆਉਂਦੀਆਂ, ਤੁਸੀਂ ਗੇਮ ਖੇਡਣਾ ਚਾਹੁੰਦੇ ਹੋ ਜਾਂ ਤੁਸੀਂ ਇਸ ਬਾਰੇ ਪੜ੍ਹਨਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਕੀ ਚੀਜ਼ ਹੈ।
ਹੂੰ, ਬਿਲਕੁਲ।
ਤਾਂ ਸਿੰਪਲੀ ਕੀ ਕੀਤਾ, ਮੰਨ ਲਓ ਸਰ ਹੁਣ ਆਪਣੀ ਬੁੱਕ ਸੀ, ਜਿਵੇਂ ਸਰ ਗੱਲ ਕਰਦੇ ਹਾਂ ਸਰ ਆਪਣੀ ਧਰਤੀ ਬਾਰੇ, ਮੰਨ ਲਓ ਬੱਚੇ ਨੇ ਧਰਤੀ ਬਾਰੇ ਜਾਣਨਾ ਹੈ, ਧਰਤੀ ਬਾਰੇ ਤੋਂ ਪੜ੍ਹ ਵੀ ਸਕਦਾ ਹੈ ਤੇ ਨਾਲ ਹੀ ਕੀ ਕਰਦਾ, ਇੱਥੇ ਇੱਕ ਫੋਟੋ ਦਿੱਤੀ ਹੋਈ ਹੈ।
ਹਾਂਜੀ। ਹਾਂਜੀ। ਹਾਂਜੀ।
ਹੁਣ ਬੱਚੇ ਨੇ ਕੀ ਕਰਨਾ, ਸਿੰਪਲੀ ਸਾਡੇ ਐਪ ਰਾਹੀਂ ਇਸ ਪਿਕਚਰ ਨੂੰ ਸਕੈਨ ਕਰਨਾ ਹੈ। ਜਦੋਂ ਸਕੈਨ ਕਰੂਗਾ ਤਾਂ ਉਹ ਚੀਜ਼ ਬਾਹਰ ਆ ਗਈ। ਹੁਣ ਬੱਚੇ ਨੂੰ ਆਪਾਂ ਕੀ ਕਹਿ ਸਕਦੇ ਹਾਂ, ਇਹ ਇਹਨੂੰ ਰੋਟੇਟ ਕਰ ਰਹੀ ਹੈ ਸਰ, ਸਹੀ ਹੈ ਸਰ ਨਾ, ਜੈਸੇ ਕਿ ਸਰ ਇਹਨੂੰ ਆਪਾਂ ਪੋਜ਼ ਕਰਤਾ।
ਠੀਕ ਹੈ।
ਹੁਣ ਬੱਚੇ ਨੂੰ ਆਪਾਂ ਕਹਿ ਸਕਦੇ ਹਾਂ ਆਪਣਾ ਭਾਰਤ ਦੇਸ਼ ਲੱਭੋ ਕਿੱਥੇ ਆ, ਤਾਂ ਬੱਚੇ ਦੇ ਆਸੇ-ਪਾਸੇ ਘੁੰਮ ਕੇ ਦੇਖ ਸਕਦਾ। ਇਹ ਜਿਵੇਂ ਆਪਣੇ ਰੀਅਲ ਆਪਣੇ ਜਿਵੇਂ ਰੀਅਲ ਚੀਜ਼ਾਂ ਹੁੰਦੀਆਂ ਨਾ, ਇਹ ਉਸ ਤਰੀਕੇ ਨਾਲ ਬਾਹਰ ਆ ਜਾਂਦੀ ਹੈ ਸਰ ਚੀਜ਼। ਇਹ ਹੁਣ ਬੁੱਕ ਚੋਂ ਬਾਹਰ ਆ ਚੁੱਕਿਆ।
ਬੱਚੇ ਦੇ ਵੀ ਦਿਮਾਗ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਜਾਜੂ ਧਰਤੀ ਕਿੱਦਾਂ ਦੀ ਹੈ, ਕਿਵੇਂ ਇੱਥੇ ਇਕੱਲੀ ਫੋਟੋ ਦਿਖਦੀ ਹੈ ਉਹਨੂੰ।
ਇਹਨੂੰ ਹਾਂਜੀ ਸਰ, ਬਿਲਕੁਲ ਸਹੀ ਹੈ ਸਰ। ਹੁਣ ਬੱਚੇ ਕੀ ਕਰਦੇ ਆ, ਵਰਲਡ ਮੈਪ ਯਾਦ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਹੜੀ ਕੰਟਰੀ ਕਿੱਥੇ ਹੋਊਗੀ, ਪਰ ਉਹ ਕੀ ਸਿਰਫ ਦੇਖ ਪਾਉਂਦਾ ਕਿ ਕਿੱਥੇ ਹੋਊਗਾ, ਪਰ ਉਹਨਾਂ ਆਪਾਂ ਇਸ ਤਰੀਕੇ ਨਾਲ ਦਿਖਾ ਸਕੀਏ, ਬੱਚਾ ਉਹ 'ਚ ਲੱਭੇ, ਕਿ ਇਹ ਭਾਰਤ ਕਿੱਥੇ ਆ, ਕੈਨੇਡਾ ਕਿੱਥੇ ਆ, ਯੂ ਐਸ ਏ ਕਿੱਥੇ ਆ, ਤਾਂ ਬੱਚੇ ਨੂੰ ਯਾਦ ਹੀ ਰਹੂਗਾ ਤੇ ਬੱਚੇ ਦਾ ਮਨੋਰੰਜਨ ਵੀ ਹੋਊਗਾ ਇਹਦੇ ਨਾਲ।
ਹਾਂ। ਹੂੰ। ਹਾਂ ਹਾਂ। ਬਿਲਕੁਲ।
ਇਹ ਐਜ਼ ਅ ਟੋਏ ਕਹਿ ਲਓ ਤੁਸੀਂ, ਐਜ਼ ਅ ਲਰਨਿੰਗ ਟੂਲ ਕਹਿ ਲਓ, ਜਾਂ ਐਜ਼ ਅ ਐਜ਼ ਅ ਆਪਾਂ ਟੀਚਰਸ ਲਈ ਆਪਾਂ ਕਹਿ ਸਕਦੇ ਕਿ ਟੀਚਰਸ ਵਧੀਆ ਵੇ ਨਾਲ ਕਿਵੇਂ ਪੜ੍ਹਾ ਸਕਦੇ ਬੱਚਿਆਂ ਨੂੰ।
ਹਾਂ, ਠੀਕ ਆ।
ਹੁਣ ਇਹਦੇ ਨਾਲ ਕੀ ਆ, ਆਪਾਂ ਸਾਰੇ ਗ੍ਰਹਿ ਆ ਇਹਦੇ ਵਿੱਚ ਸਰ, ਇਸ ਬੁੱਕ ਦੇ ਵਿੱਚ।
ਹੂੰ।
ਇਹ ਸਾਰੀ ਸੀਗੀ ਸਾਡੀ ਆਪਣੀ ਸੋਲਰ ਸਿਸਟਮ ਦੇ ਬਾਰੇ, ਸਪੇਸ ਦੇ ਬਾਰੇ।
ਹਾਂਜੀ,
ਇਹ 'ਚ ਸਰ ਸਾਰੇ ਗ੍ਰਹਿ ਆ, ਮੈਂ ਤੁਹਾਨੂੰ ਬੁੱਕਸ ਦਿਖਾ ਦਿੰਦਾ।
ਹਾਂਜੀ,
ਇਹ ਆਪਣਾ ਸੋਲਰ ਸਿਸਟਮ ਹੈ ਸਰ, ਹਨਾ? ਇਹ 'ਚ ਵਧੀਆ ਤੋਂ ਵਧੀਆ ਕੁਆਲਿਟੀ ਦੀ ਪਿਕਚਰਸ ਦਿੱਤੀਆਂ ਗਈਆਂ ਸਰ ਸਾਨੂੰ ਸਾਡੇ ਵੱਲੋਂ, ਤਾਂ ਕਿ ਬੱਚੇ ਨੂੰ ਰੁਚੀ ਬਣੇ ਬੁੱਕ ਪੜ੍ਹਨ ਦੇ ਵਿੱਚ ਵੀ, ਨਾ ਸਿਰਫ ਐਂ ਕਿ ਸਿਰਫ ਸਿਰਫ ਫੋਨ ਯੂਜ਼ ਕਰ ਰਹੇ ਆ।
ਠੀਕ ਹੈ। ਹੂੰ।
ਕਿਉਂਕਿ ਸਰ ਆਪਾਂ ਦੇਖਿਆ ਜਾਵੇ ਅੱਜ ਕੱਲ੍ਹ ਜਿਹੜਾ ਜ਼ਮਾਨਾ ਉਹ ਸਕਰੀਨਸ ਦਾ ਹੀ ਹੈ, ਤੁਸੀਂ ਸਕਰੀਨ ਤੋਂ ਦੂਰ ਨਹੀਂ ਕਰ ਸਕਦੇ।
ਹਾਂਜੀ।
ਬੱਚੇ ਹੁਣ ਉਹਦੇ ਵੱਲ ਜਾਊਗਾ ਜਾਊਗਾ, ਵਧੀਆ ਬੈਟਰ ਵੇ ਨਾਲ ਪੜ੍ਹਨਾ ਹੈ, ਪਰ ਉਹਨੂੰ ਆਪਾਂ ਜਿਸ ਆਪਾਂ ਕੀ ਹੁੰਦਾ, ਬੱਚੇ ਗੇਮ ਖੇਡਣ ਲੱਗ ਜਾਂਦੇ, ਫੋਨ ਬਹੁਤ ਚਲਾਉਂਦੇ ਆ।
ਹੂੰ।
ਪਰ ਸਾਨੂੰ ਇਸ ਚੀਜ਼ਾਂ ਤੋਂ ਕਰਨਗੇ ਬੱਚੇ ਸਹੀ ਤਰੀਕੇ ਨਾਲ ਡਾਇਵਰਟ ਤਾਂ ਹੋਣਗੇ ਨਾ ਘੱਟੋ ਘੱਟ।
ਬਿਲਕੁਲ।
ਇਹ ਜੋ ਫੋਨ ਦੇ ਰਹੇ ਬੱਚੇ ਨੂੰ ਤਸੱਲੀ ਤਾਂ ਆ ਸਕੇ ਪੇਰੈਂਟਸ ਨੂੰ ਕਿ ਉਹ ਸਹੀ ਚੀਜ਼ ਪੜ੍ਹ ਰਹੇ ਆ।
ਹੂੰ।
ਇਹ ਸਰ ਸਾਰੀ ਬੁੱਕਸ ਹੈ, ਮਤਲਬ ਵਾਈਬ੍ਰੈਂਟ ਕਲਰ ਦਿੱਤੇ ਗਏ ਸਾਰੇ ਜਿੰਨਾ ਹੋ ਸਕਦਾ ਸਰ। ਇਹ ਤੋਂ ਇਲਾਵਾ ਸਰ ਇਹਦੇ ਵਿੱਚ ਲਾਸਟ ਦੇ ਵਿੱਚ ਦੋ ਚੀਜ਼ਾਂ ਹੋਰ ਹੈ, ਜਿਵੇਂ ਆਪਣਾ ਸਪੇਸ ਸ਼ਟਲ ਤੇ ਸਰ ਆਪਣਾ ਸਪੇਸ ਸੂਟ।
ਹੂੰ।
ਜਿਵੇਂ ਤੁਹਾਨੂੰ ਇਹ ਵੀ ਡੈਮੋ ਦਿਖਾ ਦੇਣਾ ਸਰ ਛੋਟੀ ਜੀ।
Always dreamed of being an astronaut, exploring the stars. But space is a dangerous place, unlike our cozy homes. So astronauts wear special suits like bulletproof armor to stay safe. These suits are like super warm jackets that keep from getting too hot or cold in space. Just like how your body makes you a sweater when it's
ਸਾਡੀ ਸਾਰੀ ਬੁੱਕ ਸਰ ਇਸੇ ਤਰੀਕੇ ਨਾਲ ਕੰਮ ਕਰਦੀਆਂ, ਜਿਵੇਂ ਆਪਣੀ ਸਪੇਸ, ਇਹ ਸਪੇਸ ਐਡਵੈਂਚਰ ਬਾਰੇ ਸੀ, ਇਹ ਡਾਇਨਾਸੌਰਸ ਬਾਰੇ, ਇਹ ਡਾਇਨਾਸੌਰ ਕਿਸ ਤਰੀਕੇ ਦੇ ਦਿਖਦੇ ਸੀ, ਹਨਾ?
ਹਾਂ,
ਮੈਂ ਤੁਹਾਨੂੰ ਇੱਕ ਇੱਕ ਦੀ ਡੈਮੋ ਦਿਖਾ ਦਿੰਦਾ ਜਲ ਹਨਾ ਜਲਦੀ ਜਲਦੀ। ਜੇ ਆਪਾਂ ਗੱਲ ਕਰਦੇ ਹਾਂ, ਬੱਚੇ ਨੂੰ ਦਿਖਾਣਾ, ਐਲਬਰਟੋਸੌਰਸ ਦਿਖਾਣਾ।
ਹੁਣ ਹਾਂ, ਇਦਾਂ ਦਾ ਦੇਖ ਲੈਂਦੇ ਆ ਨਾ ਫਿਲਮਾਂ 'ਚ, ਨਾਟਕਾਂ ਦੇ ਵਿੱਚ, ਪਰ ਅਸਲ 'ਚ ਨਹੀਂ ਦੇਖਿਆ।
ਹਾਂਜੀ, ਅਸਲ 'ਚ ਨਹੀਂ ਦੇਖਿਆ, ਅਸਲ 'ਚ ਦੇਖ ਸਕਦੇ ਇਹਦੇ ਰਾਹੀਂ।
ਹਾਂ, ਚਲੋ ਅਸਲ 'ਚ ਵੀ ਆਪਾਂ ਦੇਖੀਏ।
ਜ਼ਰੂਰ ਸਰ।
ਹਾਂ।
ਜਿਵੇਂ ਆ ਗਿਆ ਸਰ,
ਹੂੰ।
ਇਸ ਟਾਈਮ ਬੁੱਕ ਚੋਂ ਬਾਹਰ ਆ ਗਿਆ।
ਇਹਨਾਂ ਚੀਜ਼ਾਂ ਦੇਖਣਾ ਬੱਚਿਆਂ ਦਾ ਇੰਟਰਸਟ ਵੀ ਥੋੜਾ ਵੱਧਦਾ ਹਨਾ।
ਹਾਂਜੀ ਸਰ, ਬੱਚੇ ਲਈ ਇੰਟਰਸਟਿੰਗ ਬਣਾਉਣ ਦੇ ਲਈ ਇਸ ਕਹਾਣੀਆਂ ਵੀ ਨਾਲ ਆ ਸਰ।
ਹਾਂ।
ਇਹਦੇ ਨਾਲ ਇੱਕ ਕਹਾਣੀ ਚੱਲ ਰਹੀ ਹੈ ਜਿਹੜੀ ਇਹਦੇ ਬਾਰੇ ਦੱਸ ਰਹੀ ਹੈ ਕਿਸ ਤਰੀਕੇ ਨਾਲ ਕੰਮ ਕਰਦੇ ਜਾਂ ਕੀ ਡਾਇਨਾਸੌਰ ਸੀ, ਇਹ ਸ਼ਾਕਾਹਾਰੀ ਸੀ, ਮਾਸਾਹਾਰੀ ਸੀ, ਕਿਵੇਂ ਰਹਿੰਦਾ ਸੀ।
ਓਕੇ। ਹੂੰ। ਹੂੰ।
ਸਿਮੇ ਐਸੇ ਤਰੀਕੇ ਨਾਲ ਸਰ ਇਹ ਆਪਣੇ ਡਾਇਨਾਸੌਰਸ ਬਾਰੇ ਸੀ।
ਹੂੰ।
ਇਹ ਤੋਂ ਬਾਅਦ ਸਰ ਆ ਜਾਂਦੀ ਆਪਣੀ ਬੋਡੀ ਪਾਰਟਸ ਬਾਰੇ। ਹੁਣ ਆਪਾਂ ਬੱਚੇ ਨੂੰ ਚਾਹੁੰਦੇ ਹਾਂ ਬੱਚੇ ਨੂੰ ਦਿਖਾਈਏ ਦਿਲ ਦਿਮਾਗ ਕਿਹੋ ਜਿਹਾ ਦਿਖਦਾ ਆਪਣਾ, ਇਹ ਨਾਲ ਆਪਾਂ ਦਿਖਾ ਸਕਦੇ ਹਾਂ।
ਹਾਂ ਹਾਂ।
ਮੰਨ ਲਓ ਦਿਮਾਗ ਦੀ ਗੱਲ ਕਰੀਏ, ਸਕੈਨ ਕੀਤਾ, ਆ ਬਾਹਰ ਆ ਗਿਆ।
ਹੂੰ। ਹੂੰ।
ਇਹਦਾ ਕੱਲਾ ਕੱਲਾ ਪਾਰਟ ਤੁਸੀਂ ਦੇਖ ਸਕਦੇ ਹੋ। ਮੰਨ ਲਓ ਸੈਮੀ ਸਟਮ ਜ਼ੂਮ ਕਰ ਲਿਆ, ਠੀਕ ਹੈ ਸਰ।
ਬਿਲਕੁਲ।
ਹੁਣ ਮੰਨ ਲਓ ਆਪਾਂ ਗੱਲ ਕਰਦੇ ਹਾਂ ਸਰ ਆਪਣਾ ਸਕਲ ਕਿਸ ਤਰੀਕੇ ਦਾ ਢਾਂਚਾ ਹੁੰਦਾ ਹੈ ਆਪਣੇ ਫੇਸ ਦਾ, ਇੱਥੋਂ ਤੁਸੀਂ ਦੇਖ ਸਕਦੇ ਹੋ।
ਨਹੀਂ ਤੇ ਕਲਰਫੁੱਲ ਜਿਹਾ ਲੱਗਦਾ, ਇੱਥੇ ਪਤਾ ਲੱਗਦਾ ਬੱਚੇ ਨੂੰ ਦੇਖ ਕੇ ਵੀ ਵਾਕਈ ਹੈ ਨਾ।
ਹਾਂਜੀ ਸਰ, ਇਹ ਕਲਰਫੁਲ ਇਸ ਲਈ ਬਣਾਇਆ ਗਿਆ ਤਾਂ ਕਿ ਬੱਚੇ ਨੂੰ ਆਪਾਂ ਡਿਫਰੈਂਟ ਡਿਫਰੈਂਟ ਪਾਰਟ ਦਿਖਾ ਸਕੀਏ।
ਹਾਂ ਹਾਂ, ਓਕੇ।
ਅਸਲ ਇਸ ਨਾਲ ਪਿਕਚਰ ਇਹ ਵੀ ਦੇ ਰੱਖੀ ਹੈ ਤਾਂ ਕਿ ਬੱਚੇ ਨੂੰ ਕੰਫਿਊਜ਼ਨ ਨਾ ਹੋਵੇ ਕਿ ਆਪਣਾ ਦਿਮਾਗ ਜਿਹੜਾ ਆਪਣੀ ਖੋਪੜੀ ਹੈ ਉਹ ਰੰਗ ਬਰੰਗੀ ਹੈ।
ਹੂੰ ਹੂੰ ਹਾਂ
ਹਾਂਜੀ ਸਰ, ਇਸੇ ਤਰੀਕੇ ਨਾਲ ਤਿੰਨੇ ਬੁੱਕਸ ਕੰਮ ਕਰਦੀਆਂ।
ਹਾਂ।
ਹਾਂਜੀ ਸਰ।
ਤੇ ਮਤਲਬ ਕਿ ਇਹਦਾ ਤੁਸੀਂ ਕਦੇ ਇਹ ਨਹੀਂ ਸੋਚਿਆ ਵੀ ਸਕੂਲਾਂ ਦੇ ਵਿੱਚ ਵੀ ਹੈ ਨਾ, ਜਿਵੇਂ C B S E board ਆ ਜਾਂ ਪੰਜਾਬ ਬੋਰਡ ਆ, ਇਦਾਂ ਸਕੂਲਾਂ ਦੇ ਵਿੱਚ ਵੀ ਬੁੱਕਸ ਤੁਸੀਂ ਲਾਗੂ ਕਰਵਾਈ ਜਾਵੇ ਜਾਂ ਕੋਈ ਗੱਲ ਕਰੀ ਹੋਵੇ ਕਿਸੇ ਨਾਲ ਹਨਾ, ਇਦਾਂ ਕੋਈ ਕੁਛ?
ਹਾਂਜੀ ਹਾਂਜੀ ਸਰ, ਅਸੀਂ ਸਰ ਕੀ ਕਰ ਰਹੇ ਹਾਂ, ਹੁਣ ਡਿਫਰੈਂਟ ਸਕੂਲ ਦੇ ਨਾਲ ਟਾਈ ਅਪ ਕਰ ਰਹੇ ਹਾਂ ਸਰ।
ਓਕੇ।
ਅਸੀਂ ਇਹਦੇ ਉੱਤੇ ਕੰਮ ਸਟਾਰਟ ਵੀ ਕਰ ਦਿੱਤਾ ਹੈ।
ਹਾਂ ਹਾਂ।
ਅਸੀਂ ਨਰਸਰੀ ਤੋਂ ਲੈ ਕੇ ਸਰ ਫਿਫਥ ਕਲਾਸ ਤੱਕ ਦੀ ਬੁੱਕਸ ਨੂੰ ਏ ਆਰ 'ਚ ਕਨਵਰਟ ਕਰ ਰਹੇ ਹਾਂ, ਮਤਲਬ ਕਿ ਥ੍ਰੀ ਡੀ ਥ੍ਰੀ ਡੀ ਮਾਡਲਸ ਨਾਲ ਪੜ੍ਹਾਇਆ ਜਾਊਗਾ ਸਾਡੇ ਐਪ ਦੇ ਥਰੂ।
ਓਕੇ। ਹਾਂ ਹਾਂ।
ਹੁਣ ਅਸੀਂ ਕੀ ਕੀਤਾ, ਨਰਸਰੀ ਦੇ ਵਿੱਚ ਮੰਨ ਲਓ ਬੁੱਕਸ ਹੋ ਗਈ, ਏ ਐਲਫਾਬੈਟਸ ਦੀ ਹੋ ਗਈ, ਏ ਫॉर ਐਪਲ ਹੋ ਗਿਆ ਜਾਂ ਏ ਫॉर ਐਲੀਗੇਟਰ ਹੋ ਗਿਆ।
ਹੂੰ। ਓਕੇ। ਹੂੰ ਹੂੰ।
ਆਪਾਂ ਦਿਖਾ ਸਕੀਏ ਐਪਲ ਦਿਖਦਾ ਕਿਹੋ ਜਿਹਾ।
ਦਿਖਦਾ ਕਿ ਜਾਂ ਹਾਂ
ਆਪਾਂ ਕਹਤਾ ਬੀ ਫॉर ਬਾਲ, ਬੱਚੇ ਨੂੰ ਬਾਲ ਪਤਾ ਹੀ ਨਹੀਂ, ਹੁਣ ਬਾਲ ਥੋੜ੍ਹਾ ਲੈ ਕੇ ਹਰ ਇੱਕ ਚੀਜ਼ ਥੋੜ੍ਹਾ ਲੈ ਕੇ ਆ ਸਕਦੇ ਆਪਾਂ ਬੱਚੇ ਦੇ ਸਾਹਮਣੇ, ਪਰ ਆਪਾਂ ਇਧਰ ਹੀ ਦਿਖਾ ਸਕਦੇ ਹਾਂ ਕਿ ਬਾਲ ਇਸ ਤਰੀਕੇ ਦੀ ਹੁੰਦੀ ਹੈ।
ਹਾਂ, ਠੀਕ ਆ। ਹੂੰ
ਸਾਰੀ ਚੀਜ਼ਾਂ ਜਿੰਨੇ ਆਪਣੇ ਮੰਨ ਲਓ ਕੋਈ ਕਹਾਣੀਆਂ, ਉਹਨਾਂ ਨੂੰ ਵੀ ਐਵੇਂ ਦਿਖਣਗੇ ਕਿ ਹਾਂ ਪੰਛੀ ਉੱਡਦਾ ਹੋਇਆ ਆ ਗਿਆ, ਉਹ ਤੇ ਬੈਠਿਆ ਪੇੜ ਤੇ।
ਹੂੰ ਹੂੰ। ਹਾਂ ਹਾਂ,
ਉਹ ਬੱਚੇ ਨੂੰ ਆਪਾਂ ਵਿਜ਼ੂਅਲਾਈਜ਼ ਕਰਾ ਰਹੇ ਹਾਂ ਵੀ ਹਾਂ ਇਸ ਚੀਜ਼ ਇਸ ਤਰੀਕੇ ਨਾਲ ਦਿਖਦੀ ਹੋਊਗੀ।
ਬਿਲਕੁਲ। ਹੂੰ
ਕਿਤੇ ਤਾਂ ਆਊਗਾ, ਆਪਾਂ ਬੱਚੇ ਨੂੰ ਕਿਹਾ ਆਪਾਂ ਤੂੰ ਸੋਚ ਕੇ ਦੇਖ ਐਵੇਂ ਹੋਊਗਾ, ਪਰ ਆਪਾਂ ਦਿਖਾਤਾ ਕਿ ਐਵੇਂ ਹੁੰਦਾ ਹੈ, ਤਾਂ ਬੱਚੇ ਦਿਮਾਗ 'ਚ ਬੈਠ ਜਾਊ ਚੀਜ਼ ਸਰ।
ਹੂੰ। ਬਿਲਕੁਲ, ਦਿਮਾਗ 'ਚ ਬਹਿ ਜੂਗਾ। ਹਾਂ, ਵੈਸੇ ਬੱਚੇ ਨੂੰ ਨਹੀਂ ਪਤਾ ਲੱਗਦਾ ਨਾ।
ਵੈਸੇ ਬਿਲਕੁਲ ਬਿਲਕੁਲ ਨਹੀਂ ਪਤਾ ਚੱਲਦਾ।
ਹਾਂ, ਵੈਸੇ ਫੋਟੋ ਦੇਖੀ ਤਾਂ ਡਿਲੀਟ ਹੋ ਗਈ ਦਿਮਾਗ ਦੇ ਵਿੱਚੋਂ।
ਹਾਂਜੀ,
ਜੇਕਰ ਐਕਸਪੈਰੀਮੈਂਟ ਕਰਕੇ ਦੇਖ ਲੂਗਾ ਤਾਂ ਉਹ ਥੋੜਾ ਜਿਹਾ ਕੁਝ ਯਾਦ ਰਹਿ ਜੂਗੇ ਹਨਾ।
ਬਿਲਕੁਲ ਸਹੀ ਗੱਲ ਹੈ ਸਰ, ਕਿਉਂਕਿ ਬੱਚਾ ਆਪਾਂ ਚਾਹੁੰਦੇ ਹਾਂ ਕਿ ਲੰਬੇ ਸਮੇਂ ਤੱਕ ਯਾਦ ਰੱਖੇ, ਫਿਰ ਹੀ ਫਾਇਦਾ ਜੇ ਆਪਾਂ ਕੁਝ ਕਰ ਰਹੇ ਹਾਂ ਤਾਂ ਆਪਾਂ ਨੂੰ ਅੱਗੇ ਅੱਗੇ ਕੰਮ ਆਉਂਦਾ ਰਹੇ।
ਹਾਂ ਹਾਂ, ਬਿਲਕੁਲ। ਹੂੰ।
ਪਰ ਆਪਾਂ ਭੁੱਲ ਜਾਂਦੇ ਹਾਂ, ਕਿਉਂ?
ਬਿਲਕੁਲ। ਹੂੰ।
ਆਪਾਂ ਚੀਜ਼ ਅਸਲ 'ਚ ਐਕਸਪੈਰੀਮੈਂਟ ਨਹੀਂ ਕੀਤਾ ਉਹ ਚੀਜ਼ਾਂ ਨਾਲ, ਆਪਾਂ ਪ੍ਰੈਕਟੀਕਲੀ ਨਹੀਂ ਦੇਖਿਆ।
ਐਕਸਪੈਰੀਮੈਂਟ ਨਹੀਂ ਕੀਤਾ।
ਇਹਨਾਂ ਬੁੱਕਸ ਨਾਲ ਆਪਾਂ ਪ੍ਰੈਕਟੀਕਲੀ ਦੇਖ ਸਕਦੇ ਚੀਜ਼ਾਂ ਨੂੰ ਸਰ।
ਜਿੱਦਾਂ ਕਿ ਉਹਨਾਂ ਤੁਹਾਡੀ ਗੱਲ ਦੇ ਵਿੱਚ ਗੱਲ ਆ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਜ਼ਿਆਦਾਤਰ ਬੱਚੇ ਨੂੰ ਇਹ ਚੀਜ਼ਾਂ ਵੱਲ ਹੀ ਜੋੜਿਆ ਜਾਂਦਾ ਗਾ, ਤੇ ਆਪਣੇ ਥੋੜਾ ਜਿਹਾ ਸਟੱਡੀ ਵੱਲ ਬੱਚੇ ਨੂੰ ਸ਼ੁਰੂ ਤੋਂ ਹੀ ਬਸ ਜੋੜਿਆ ਜਾਂਦਾ ਵੀ ਤੂੰ ਯਾਰ ਪੜ੍ਹ ਲਾ, ਤੂੰ ਯਾਰ ਪੜ੍ਹ, ਯਾਰ ਪੜ੍ਹ, ਹਨਾ।
ਹਾਂਜੀ ਸਰ। ਹਾਂਜੀ
ਜਿਵੇਂ ਹੁਣ ਛੁੱਟੀਆਂ ਆਈਆਂ, ਛੁੱਟੀਆਂ 'ਚ ਕਿੱਥੇ ਤਾਂ ਬੱਚੇ ਨੇ ਇੰਜੋਏ ਕਰਨ ਦਾ ਆਉਣਾ ਜਾਣਾ ਹੁੰਦਾ ਨਾ, ਕਿਤੇ ਉਹਨੂੰ ਛੁੱਟੀਆਂ ਦੇ ਵਿੱਚ ਹੀ ਬੈਗ 'ਤੇ ਇੰਨਾ ਕੰਮ ਦੇ ਦਿੰਦੇ ਆ ਵੀ ਉਹ ਦਬੀ ਰਹਿ ਜਾਂਦੇ ਆ।
ਹਾਂਜੀ
ਉਹਦੇ ਨਾਲ ਇੱਕ ਹੋਰ ਕੀ ਆ ਵੀ ਬੱਚਿਆਂ ਦੀ ਗਰੋਥ ਵੀ ਰੁਕ ਜਾਂਦੀ ਹੈ ਨਾ।
ਹਾਂਜੀ ਸਰ, ਬਿਲਕੁਲ ਸਹੀ ਗੱਲ ਹੈ ਸਰ।
ਬੱਚੇ ਅੱਜ ਕੱਲ੍ਹ।
ਬਾਹਰ ਨਹੀਂ ਜਾਂਦੇ ਜਾਂ ਜਾਂ ਮੰਨ ਲਓ ਸ਼ਾਰਪਨ ਨਹੀਂ ਕਰਦੇ ਤੇ ਮਾਈਂਡ ਨੂੰ, ਬਸ ਉਹ ਸਿਰਫ ਦੇਖਦੇ ਰਹਿੰਦੇ, ਠੀਕ ਆ ਪੜ੍ਹ ਲਿਆ।
ਹਾਂ ਹਾਂ ਹਾਂ, ਬਿਲਕੁਲ।
ਮੰਨ ਲਓ ਜ਼ਿਆਦਾਤਰ ਬੱਚੇ ਕੀ ਕਰਦੇ ਆ, ਜਾਂ ਹੁਣ ਮੰਨ ਲਓ ਸਕੂਲਾਂ ਦੇ ਵਿੱਚ ਆਪਾਂ ਨੂੰ ਹੋਮਵਰਕ ਦੇਤਾ, ਛੁੱਟੀਆਂ ਦਾ ਕੰਮ ਦੇਤਾ, ਉਹ ਟੀਵੀ ਦੇ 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 ਕਰਦੇ ਆ ਜਾਂ ਫੋਨ ਦੇ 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 ਕਰਦੇ ਆ, ਇਹਦਾ ਇੰਟਰਸਟ ਨਹੀਂ ਹੁੰਦਾ।
ਹਾਂ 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 ਹਾਂ, ਬਿਲਕੁਲ।
ਪਰ ਇਹ ਬੱਚ ਇੰਟਰ ਪੜ੍ਹਾਈ ਨੂੰ ਇੰਟਰਸਟਿੰਗ ਬਣਾਉਂਦਾ ਸਰ।
ਹੂੰ ਬਿਲਕੁਲ।
ਸਾਡਾ ਮੇਨ ਮਕਸਦ ਇਹ ਆ ਕਿ ਆਪਣੀ ਸਿੱਖਿਆ ਦੇ ਵਿੱਚ ਸਰ ਕ੍ਰਾਂਤੀ ਲੈ ਕੇ ਆ ਕ੍ਰਾਂਤੀ ਲੈ ਕੇ ਆ ਸਕੇ ਸਰ ਆਪਾਂ।
ਹੂੰ ਹੂੰ। ਓਕੇ, ਚਲੋ ਠੀਕ ਆ ਸਰ, ਤੁਹਾਡਾ ਮੈਨੂੰ ਬਹੁਤ ਵਧੀਆ ਲੱਗਿਆ ਜਿਹੜਾ ਤੁਸੀਂ ਤੁਹਾਡੀ ਪੂਰੀ ਟੀਮ ਨੇ ਮਤਲਬ ਕਿ ਇਹ ਚੀਜ਼ ਬਣਾਈ ਹੈ ਨਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਹੋਰ ਵੀ ਕੁਝ ਅੱਗੇ ਲੈ ਕੇ ਆਉਣ ਦੀ ਕੋਈ ਸੰਭਾਵਨਾ ਹਨਾ?
ਹਾਂਜੀ ਸਰ, ਧੰਨਵਾਦ ਸਰ। ਹਾਂਜੀ, ਜ਼ਰੂਰ ਸਰ। ਹਾਂਜੀ ਸਰ।
ਹਾਂ, ਹੋਰ ਵੀ ਕੁਝ ਲੈ ਕੇ ਆ ਰਹੇ ਹੋ ਅੱਗੇ ਤੋਂ?
ਸਰ ਅਸੀਂ ਕੀ ਕੀਤਾ, ਫਿਲਹਾਲ ਅਸੀਂ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਤੱਕ ਦੀ ਜਿੰਨੇ ਬੁੱਕਸ ਹੈਗੀਆਂ, ਉਹਨਾਂ ਨੂੰ ਅਸੀਂ ਐਸੇ ਤਰੀਕੇ ਨਾਲ ਕਨਵਰਟ ਕਰ ਰਹੇ ਹਾਂ ਸਰ।
ਠੀਕ ਆ। ਓਕੇ।
ਅਸੀਂ ਬੁੱਕਸ ਜਿਵੇਂ ਕਿ ਕੋਈ ਵੀ ਸੀਬੀਐਸਈ ਦਾ ਚਾਹੇ ਪੀਐਸਬੀ ਜਾਂ ਨਾ ਪੰਜਾਬ ਬੋਰਡ ਦੀਆਂ, ਉਹਨਾਂ ਸਭ ਨੂੰ ਇਸੇ ਤਰੀਕੇ ਨਾਲ ਕਨਵਰਟ ਕਰ ਰਹੇ ਹਾਂ।
ਹੂੰ। ਬਿਲਕੁਲ। ਓਕੇ।
ਅੱਗੇ ਜਾ ਕੇ ਅਸੀਂ ਮੰਨ ਲਓ ਨੀਟ ਐਸਪੀਰੈਂਟਸ ਹੁੰਦੇ ਸਰ, ਹਰ ਸਾਲ ਪੱਚੀ ਲੱਖ ਬੱਚਾ ਪੇਪਰ ਦਿੰਦਾ ਸਰ ਨੀਟ ਦਾ, ਪਰ ਉਹਨਾਂ ਨੂੰ ਉਹਨਾਂ ਡਾਕਟਰ ਬਣਨਾ ਹੁਣ, ਪਰ ਉਹਨਾਂ ਨੂੰ ਬੁੱਕਸ ਵਿੱਚ ਐਸੇ ਤਰੀਕੇ ਨਾਲ ਹੀ ਹੁੰਦੀਆਂ ਕਿ ਮੰਨ ਲਓ ਆਪਾਂ ਦਿਲ ਦੀ ਗੱਲ ਕਰਦੇ ਹਾਂ, ਆਪਾਂ ਆਪਣੀ ਅੱਖ ਦੀ ਗੱਲ ਕਰਦੇ ਹਾਂ ਜਾਂ ਕੰਨ ਦੀ ਗੱਲ ਕਰਦੇ ਹਾਂ, ਉਹਨਾਂ ਦੇ ਇਹੋ ਜਿਹੀ ਪਿਕਚਰਸ ਬਣੀਆਂ, ਨਾਲ ਕੁਝ ਲਿਖਿਆ ਹੋਇਆ।
ਬਿਲਕੁਲ। ਹੂੰ। ਠੀਕ ਆ। ਹੂੰ। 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 ਲਿਖਿਆ ਹੋਇਆ।
ਹੁਣ ਬੱਚਾ ਇਹਨੂੰ ਪੜ੍ਹ ਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਕਿ ਸ਼ਾਇਦ ਐਵੇਂ ਕੰਮ ਕਰਦਾ ਹੋਊਗਾ।
ਹੂੰ।
ਹੁਣ ਇਹ ਚੀਜ਼ ਹੈ ਹੀ ਨਹੀਂ ਕਿ ਬੱਚਾ ਅਸਲ ਦੇ ਵਿੱਚ ਦੇਖ ਸਕੇ ਕਿ ਚੀਜ਼ਾਂ ਕਿਹੋ ਜਿਹੀਆਂ ਹੁੰਦੀਆਂ।
ਇਹ ਆਈ ਹੁੰਦੀਆਂ, ਬਿਲਕੁਲ।
ਅਸੀਂ ਕੀ ਕਰ ਰਹੇ, ਸਾਡਾ ਇਸ ਤੋਂ ਬਾਅਦ ਅਸੀਂ ਸਾਡਾ ਮੇਨ ਗੋਲ ਜੋ ਹੈ ਸਰ, ਜਿਹੜੇ ਨੀਟ ਐਸਪੀਰੈਂਟਸ ਹੈ, ਬਾਇਓਲੋਜੀ ਜਿਹੜੀ ਹੈਗੀ ਆ, ਉਹਨੂੰ ਪ੍ਰੋਪਰਲੀ ਇਹਦੇ ਵਿੱਚ ਕਨਵਰਟ ਕਰਾਂਗੇ ਤਾਂ ਕਿ ਉਹਦਾ ਇੱਕ ਤੋਂ ਇੱਕ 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 ਪਾਰਟ ਦੇਖ ਸਕੇ, ਉਹਦੇ ਵਿੱਚ ਜਾ ਸਕੇ, ਦਿਲ ਦੇ ਨਾਲ ਦਿਲ ਆ, ਦਿਲ ਦੇ ਵਿੱਚ ਜਾ ਕੇ ਦੇਖ ਸਕੇ ਕਿ ਇਹਦੇ ਕਿਹੜੇ ਕਿਹੜੇ ਚਾਰ ਚੈਂਬਰ ਹੈਗੇ ਆ।
ਹੂੰ। ਹੂੰ। ਹਾਂਜੀ। ਬਿਲਕੁਲ।
ਅਸੀਂ ਇਹਦੇ ਵਿੱਚ ਵੀ ਪੋਸੀਬਲ ਕੀਤਾ ਇਹਨੂੰ ਬਣਾਉਣ ਦੇ ਲਈ।
ਹੂੰ।
ਜਿਵੇਂ ਐਗਜ਼ਾਮਪਲ ਦਿਲ ਨੂੰ ਦਿਲ ਨੂੰ ਸਕੈਨ ਕਰਦੇ ਆ, ਜਿਵੇਂ ਜਿਵੇਂ ਸਰ ਦਿਲ ਹੈ, ਇਹਦੇ ਵਿੱਚ ਅਸੀਂ ਬੱਚੇ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਪੂਰੇ ਪ੍ਰੋਪਰ ਤਰੀਕੇ ਨਾਲ।
ਹੂੰ।
ਜਿਵੇਂ ਆਹ ਦੇਖੋ ਸਰ, ਦਿਲ ਬਾਹਰ ਆ ਗਿਆ,
ਹਾਂ ਹਾਂ।
ਇਹਨੂੰ ਰੱਖਿਆ ਸਰ, ਜਿਵੇਂ ਮੈਂ ਤੁਸੀਂ ਇੱਥੋਂ ਦੇਖੋਗੇ, ਠੀਕ ਹੈ, ਇਹਨਾਂ ਦੇਖੋ ਸਰ, ਇਹਨੂੰ ਵਿੱਚੋਂ ਕੱਟਿਆ ਹੋਇਆ ਸਰ, ਵਿੱਚੋਂ ਕੱਟਤਾ ਆਪਾਂ।
ਹਾਂ ਹਾਂ।
ਹੁਣ ਕੀ ਆ, ਬੱਚੇ ਨੂੰ ਵਿੱਚੋਂ ਦੇਖ ਸਕਦਾ ਹੈ। ਆਪਾਂ ਇਹਨੂੰ ਅੱਧਾ ਕੱਟਤਾ।
ਮਤਲਬ ਕਿ ਪੂਰਾ ਆਕਾਰ ਦੇਖ ਸਕਦਾ ਬੱਚਾ ਦਾ।
ਹਾਂਜੀ, ਆਹ ਦੇਖੋ, ਆਹ ਦੇਖੋ, ਚਾਰ ਚੈਂਬਰ, ਇਹ ਪਹਿਲਾ, ਦੂਸਰਾ, ਉੱਪਰ ਤੀਸਰਾ, ਚੌਥਾ, ਬੱਚੇ ਦੇ ਅੰਦਰ ਵੀ ਜਾ ਸਕਦਾ।
ਹੂੰ। ਬਿਲਕੁਲ।
ਦੇਖੋ
ਹੂੰ। ਤੇ ਇੱਕ ਸਰ ਇਹਦਾ ਮਤਲਬ ਕਿ ਜਿਹੜਾ ਰੇਟ ਕਹਿ ਸਕਦੇ ਹਾਂ ਆਪਾਂ ਨਾ ਵੀ ਪ੍ਰਾਈਸ ਵਗੈਰਾ ਕਿੱਥੋਂ ਦੀ ਤੱਕ ਤੇ ਕਿੰਨੇ ਕੁ ਤੱਕ ਇਹ ਬੁੱਕਸ ਆਪਾਂ ਨੂੰ ਮਿਲ ਸਕਦੀ ਆ?
ਸਰ, ਇਹ ਬੁੱਕ ਦਾ ਪ੍ਰਾਈਸ ਹੈ, ਅਸੀਂ ਸਰ ਇਹਦਾ ਐਮ ਆਰ ਪੀ ਚਾਰ ਸੌ ਨੜਿੰਨਵੇਂ ਹੈ ਸਰ, ਪਰ ਅਸੀਂ ਡਿਸਕਾਊਂਟ ਦਿੰਦੇ ਹਾਂ ਜੇ ਬੱਚਾ ਕੁਆਂਟੀਟੀ ਮੰਨ ਲਓ ਸੈੱਟ ਲੈਂਦਾ ਸਰ।
ਹਾਂਜੀ। ਅੱਛਾ। ਠੀਕ ਆ।
ਹੁਣ ਮੰਨ ਲਓ ਜੇ ਬੱਚਾ ਸੈੱਟ ਲੈਂਦਾ ਤਾਂ ਅਸੀਂ ਸਰ ਤੀਹ ਪਰਸੈਂਟ ਡਿਸਕਾਊਂਟ ਦਿੰਦੇ ਹਾਂ ਸਰ ਅਪ ਟੂ।
ਹਾਂ। ਠੀਕ ਆ।
ਹੁਣ ਮੰਨ ਲਓ ਤਿੰਨੇ ਸੈੱਟ ਲਿੱਤਾ, ਇੱਕ ਤਿੰਨੇ ਬੁੱਕ ਦੇ ਇੱਕ ਸੈੱਟ ਬਣ ਜਾਏਗਾ ਸਰ, ਤਾਂ ਤੁਹਾਨੂੰ ਇਹ ਸਰ ਇੱਕ ਬੁੱਕ ਸਾਢੇ ਤਿੰਨ ਸੌ ਦੀ ਪਵੇਗੀ।
ਹਾਂ। ਠੀਕ ਆ। ਓਕੇ।
ਜੇ ਪਰ ਤੁਸੀਂ ਇੱਕ ਬੁੱਕ ਲੈਂਦੇ ਹੋ ਤਾਂ ਸਰ ਤੁਹਾਨੂੰ ਅਸੀਂ ਵੀਹ ਪਰਸੈਂਟ ਤੱਕ ਡਿਸਕਾਊਂਟ ਦਿੰਦੇ ਹਾਂ, ਉਹ ਤੁਹਾਨੂੰ ਪਊਗੀ ਸਰ ਚਾਰ ਸੌ ਰੁਪਏ ਦੀ ਇੱਕ ਬੁੱਕ।
ਹਾਂ।
ਤਿੰਨੇ ਬੁੱਕ ਲੈਂਦੇ ਆ ਤਾਂ ਸਾਢੇ ਤਿੰਨ ਸੌ ਸਿਰਫ ਇੱਕ ਬੁੱਕ ਦਾ।
ਠੀਕ ਆ।
ਤੁਸੀਂ ਬੁੱਕ ਦੀ ਕੁਆਲਿਟੀ ਵੀ ਦੇਖ ਸਕਦੇ ਹੋ।
ਹੂੰ।
ਅਸੀਂ ਕੁਆਲਿਟੀ ਇਸ ਤਰੀਕੇ ਨਾਲ ਰੱਖੀ ਆ ਕਿਉਂਕਿ ਬੱਚੇ ਕੀ ਹੁੰਦੇ ਆ, ਫਾੜ ਦਿੰਦੇ ਆ ਬੁੱਕ ਨੂੰ।
ਹਾਂ।
ਅਸੀਂ ਹੁਣ ਅਸੀਂ ਕੀ ਕਰਦੇ, ਸਕੂਲਾਂ 'ਚ ਆਉਂਦੇ ਹਾਂ ਜਾਂ ਵੱਡੇ ਪਾਰਟੀ 'ਚ ਆ ਕੇ ਬੱਚਿਆਂ ਨੂੰ ਦਿਖਾਉਂਦੇ ਆ, ਬੱਚੇ ਬਹੁਤ ਰੁਚੀ ਹੁੰਦੀ ਉਹਨਾਂ ਵਿੱਚ, ਉਹ ਇਹਨੂੰ ਬੁੱਕ ਨੂੰ।
ਹੂੰ।